ਅੱਜ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਬਹੁਤ ਲਗਾਤਾਰ ਮਿਹਨਤ ਕੀਤੀ ਕਾਲੇ ਨੂੰ ਕਹਿੰਦਾ ਪਾਰਟੀਆਂ ਤੇ ਵਰਕਰ ਤੋਰਦੇ ਟਿਕਣਦੀ ਅੱਜ ਜਿੱਤ ਹਾਸਲ ਹੋਈ ਕੀ ਕਹਿਣਾ ਚਾਹੋਗੇ ਮੈਂ ਆਪਣੇ ਪਤੀ ਦੇ ਨਾਲ ਪੂਰੇ ਉਹਦੇ ਨਾਲ ਕਹਿੰਦੇ ਹੁੰਦੇ ਨੇ ਨਾ ਕਦਮ ਨਾਲ ਕਦਮ ਲਾ ਕੇ ਖੜੋ ਉਹ ਵੀ ਕਰਕੇ ਸਿਰ ਤੇ ਵਿਖਾਇਆ ਸਾਰੀਆਂ ਭੈਣਾਂ ਦਾ ਮਾਣ ਵਧਾਇਆ ਵੀ ਜੇ ਆਪਣੇ ਆਪਣੇ ਪਤੀ ਦੇ ਨਾਲ ਉਹਨਾਂ ਨੂੰ ਟਿਕਟ ਹਾਈ ਕਮਾਂਡ ਨੇ ਦਿੱਤੀ ਉਹਨਾਂ ਤੇ ਭਰੋਸਾ ਕੀਤਾ ਵਾ ਤੇ ਜੇ ਨਾਲ ਸਾਰਾ ਪਰਿਵਾਰ ਇੱਕਜੁੱਟੋ ਕੇ ਖੜੇ ਤੇ ਉਹ ਹਰ ਹਰ ਮੁਸ਼ਕਿਲ ਚ ਅਸੀਂ ਅੱਗੇ ਵਧ ਕੇ ਕਾਮਯਾਬ ਹੋ ਸਕਦੇ ਆ ਪਰਿਵਾਰ ਖੜਿਆ ਇਲਾਕਾ ਖੜਿਆ ਕਿਹੜੇ ਕਿਹਨੇ ਕਿਨੇ ਨੇ ਸਾਥ ਦਿੱਤਾ ਕਿਹਦੇ ਕਿਹਦੇ ਮੈਂ ਧੰਨਵਾਦ ਕਰਦਾ ਸਾਰੇ ਬਰਨਾਲਾ ਵਾਸੀਆਂ ਦਾ ਸਭ ਦਾ ਧੰਨਵਾਦ ਉਸ ਸੱਚੇ ਪਹਾੜਾ ਨੇ ਇਨਾਂ ਚ ਵਸ ਕੇ ਮੈਂ ਇਹ ਕਾਮਰਾ ਲੀਡ ਸਾਨੂੰ ਹਾਸਲ ਕਰਕੇ ਦਿਖਾਈ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿੰਨੀ ਉਮੀਦ ਸੀ ਕਿੰਨੀ ਟੱਕਰ ਲਾਦੀ ਸੀ ਅਮੀ ਉਮੀਦ ਤਾਂ ਹੈਗੀ ਸੀਗੀ ਇਹ ਨਹੀਂ ਸੀ ਕਿ ਅਸੀਂ ਇੱਕ ਇੱਕ ਦਿਨ ਵੀ ਡੋਲੇ ਹੋਈਏ ਕਿ ਸਾਨੂੰ ਆਏ ਲੱਗੇ ਕਿ ਅਸੀਂ ਜਿੱਤਣਾ ਨਹੀਂ ਹੈਗਾ ਜਿੱਤ ਤਾਂ ਸਾਡੇ ਦਿਨ ਤੋਂ ਪਹਿਲੇ ਦਿਨ ਤੋਂ ਹੀ ਸਾਡੇ ਮਨ 'ਚ ਸੀ ਅਸੀਂ ਜਿੱਤਣਾ ਜਿੱਤਣਾ ਹੀ ਆਂ ਪਰ ਇਹਨਾਂ ਸਾਨੂੰ ਇਹ ਸੀ ਕਿ ਅਸੀਂ ਜਿੱਤ ਕੇ ਦਿਖਾਈਏ ਆਪ ਵੀ ਦੇਖ ਰਹੇ ਹੋ ਨੇ ਨਾਰਾ ਵੀ ਲਿਖਿਆ ਸੀ ਨਾਲ ਖੜੇ ਆ ਲੜਾ ਕੇ ਤੇ ਉਹ ਸਿੱਧ ਖੜ ਕੇ ਦਿਖਾਇਆ ਤੇ ਉਹ ਕਰਕੇ ਹੁਣ ਦਿਖਾਉਣਗੇ ਉਹ ਨਾ ਇਹ ਸਾਰਾ ਬਰਨਾਲਾ ਹੀ ਐਮਐਮਐ ਐਮਐਲਏ ਬੜੀ ਬੋਲਦਾ ਦੁੰਦਾਵਾ ਹਾਰ ਵਰਕਰ ਹੋਰ ਕੋਈ ਨਹੀਂ ਨਾ ਮੈਂ ਦੁੰਦਾਵਾ ਸੋਚਦੇ ਇਹ ਸਮਝ ਕਰ ਰਿਹਾ ਕਿ ਕੱਲੇ ਢੱਲੋ ਪਰਿਵਾਰ ਦੇ ਐਮਐਲਏ ਸੀ ਸਾਰੇ ਐਮਐਲਏ ਬਿਲਕੁਲ ਜੀ ਜੀ ਮੈਂ ਉਹਨੇ ਦੱਸ ਕੇ ਹਟਿਆ ਇਹ ਕਦੇ ਵੀ ਕਿਸੇ ਦਾ ਘਟ ਨਹੀਂ ਰਿਹਾ ਇਹ ਕ੍ਰਾਂਤੀਕਾਰੀ ਲੋਕਾਂ ਦੀ ਧਰਤੀ ਹੈ ਜਦੋਂ ਵੀ ਕੋਈ ਬੰਦਾ ਹੰਕਾਰ ਕਰਦਾ ਆਪਣੇ ਪੈਰ ਛੱਡਦਾ ਹੈ ਸੱਤਾ ਦਾ ਦੁਰਉਪਯੋਗ ਕਰਦਾ ਹੈ ਇੱਥੋਂ ਦੇ ਲੋਕ ਉਹਦਾ ਬਕਾਇਦਾ ਜਵਾਬ ਦਿੰਦੇ ਆ ਤੇ ਅਜੇ ਉਸ ਗੱਲ ਦਾ ਨਤੀਜਾ ਹੈ ਫਤਵਾ ਲਾਦਾ ਕਿਵੇਂ ਲੱਗਦਾ ਇਹ ਫਤਵਾ ਲੋਕਾਂ ਦਾ ਦੇਖੋ ਜੀ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਬਾਈ ਇਲੈਕਸ਼ਨਾਂ ਸਰਕਾਰਾਂ ਜਿੱਦੀਆਂ ਨੇ ਪਰ ਬਰਨਾਰੇ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਦਨ ਰਾਤ ਕੀਤਾ ਕਿਉਂਕਿ ਬੜੇ ਲੰਬੇ ਸਮੇਂ ਬਾਅਦ ਇਦਾਂ ਹੋਇਆ ਸੀ ਕਿ 27 ਸਾਲ ਬਾਅਦ ਇੱਕ ਵਰਕਰ ਚੋਣ ਲੜ ਰਿਹਾ ਸੀ ਨੀ ਤਾਂ ਅੱਗੇ ਸਾਡੇ ਉਮੀਦਵਾਰ ਵੀ ਬਾਹਰੋਂ ਆਉਂਦੇ ਰਹੇ ਆ ਤੇ ਅਸੀਂ ਪਾਰਟੀ ਹਾਈ ਕਮਾਂਡ ਦਾ ਵੀ ਧੰਨਵਾਦ ਕਰਦੇ ਆ ਤੇ ਬਰਨਾਲੇ ਦੇ ਲੋਕਾਂ ਦਾ ਵਰਕਰਾਂ ਦਾ ਦੇਣਾ ਨਹੀਂ ਦੇ ਸਕਦੇ ਕਿ ਬਾਈ ਇਲੈਕਸ਼ਨ ਜਿਤਾ ਕੇ ਕਿੱਥੇ ਹਾਸਰ ਚਾ ਲੋਕਾਂ ਨੇ ਕੀ ਲੱਗਦਾ ਵੀ ਜਿੱਤਦੇ ਕੀ ਕਾਰਨ ਰਹਿਣ ਤੁਹਾਡੇ ਦੇਖੋ ਜੀ ਜਿੱਤ ਦੇ ਕਾਰਨ ਸਭ ਤੋਂ ਵੱਡੀ ਗੱਲ ਤਾਂ ਮੇਰੇ ਪਿਤਾ ਜੀ ਜਿਹੜੀ ਇੱਥੋਂ ਦੇ ਲੋਕਾਂ ਨਾਲ ਦੁੱਖ ਸੁੱਖ ਦੀ ਸਾਂਝ ਹੈ ਮਤਲਬ ਕਿ ਕੋਈ ਅੱਧੀ ਰਾਤੀ ਵੀ ਆਵਾਜ਼ ਮਾਰਦਾ ਹੈ ਤੇ 12 1 ਵਜੇ ਤੱਕ ਉਹ ਨਾਲ ਚੱਲਦੇ ਨੇ ਕਦੇ ਮੈਂ ਹੁਣ ਬਿਜ਼ੀ ਐ ਮੈਂ ਚੰਡੀਗੜ੍ਹ ਆ ਮੈਂ ਕਿ ਦਿਨ ਨਹੀਂ ਦੇਖਿਆ ਰਾਤ ਨਹੀਂ ਦੇਖੀ ਆਪਣੇ ਲੋਕਾਂ ਦੇ ਵਿੱਚ ਰਹੇ ਇਹ ਸਭ ਤੋਂ ਵੱਡਾ ਕਾਰਨ ਲੱਗਦਾ ਹੁਣ ਕੀ ਉਮੀਦਾਂ ਨੇ ਲੋਕਾਂ ਦੀ ਇਹ ਕੀ ਸਿਸਿਆ ਮਹਾਂ ਨਹੀਂ ਦੇਖੋ ਜੀ ਲੋਕਾਂ ਦੀ ਕੀ ਆਵਾਜ਼ ਦੋ ਦੇਖੋ ਸਭ ਤੋਂ ਜੋ ਬੇਸਿਕ ਗੱਲਾਂ ਨੇ ਇਹਦੀ ਸਭ ਤੋਂ ਪ੍ਰਾਂਤ ਚੋ ਕਿਸਾਨਾਂ ਦਾ ਮੰਡੀਆਂ ਚ ਹਾਲ ਰਿਹਾ ਉਹਦੇ ਤੇ ਅਸੀਂ ਇਹਦਾ ਇਸ਼ੂ ਵਿਧਾਨ ਸਭਾ ਜਰੂਰ ਚੱਕਾਂਗੇ ਵਪਾਰੀਆਂ ਨੂੰ ਜੋ ਲੋਕਲ ਲੈਵਲ ਤੇ ਇਥੋਂ ਦੇ ਪ੍ਰਸ਼ਾਸਨ ਵੱਲ ਤੰਗ ਕੀਤਾ ਜਾਂਦਾ ਹੈ ਉਹਨੂੰ ਵੀ ਅਸੀਂ ਚੰਗੇ ਤਰੀਕੇ ਨਾਲ ਚੈਨਲਾਈਜ਼ ਕਰਕੇ ਗੱਲਬਾਤ ਕਰਕੇ ਇਸ ਗੱਲ ਦਾ ਖਾਸ ਧਿਆਨ ਰੱਖਾਂਗੇ ਵਪਾਰੀ ਵੀਰਾਂ ਨਾਲ ਕੋਈ ਧੱਕੇਸ਼ਾਹੀ ਨਾ ਕੀਤੀ ਜਾਵੇ ਪ੍ਰਸ਼ਾਸਨ ਵੱ ਇਨ ਸ਼ੇਰੀ ਤਦਾਤੈ ਨਹੀਂ ਵੱਜ ਚੁੱਕੀ ਹੈ ਤੇ ਉਹੀ ਕਾਰਨ ਹੈ ਕਿ ਲੁੱਟਾਂ ਖੋਹਾਂ ਵਧੰਦਾ ਇੰਨੀਆਂ ਲੁੱਟਾਂ ਖੋਹਾਂ ਅਜੇ ਤੱਕ ਪੰਜਾਬ ਚ ਨਹੀਂ ਹੋਈਆਂ ਖਾਸ ਤੌਰ ਤੇ ਬਰਨਾਲੇ ਚ ਕੋਈ ਆਮ ਬੰਦਾ ਜਾਂ ਕੋਈ ਮੇਰੀ ਭੈਣ ਜਾਂ ਮਾਂ ਸੜਕ ਤੇ ਨਹੀਂ ਤੁਰ ਸਕਦੀ ਐ ਹੁੰਦਾ ਕਦੇ ਕੋਈ ਚੈਨੀ ਕੋ ਕੇ ਲੈ ਜੂ ਕਦੇ ਕਿਸੇ ਦਾ ਫੋਨ ਕੋ ਕੇ ਲੈ ਜੂ ਇਹ ਰੋਜ਼ ਦੇ ਕਿੱਸੇ ਹੋਏ ਪਏ ਨੇ ਅੱਜ ਦੀ ਘੜੀ ਬਰਨਾਲੇ ਚ ਸਾਡੀ ਪਾਰਟੀ ਜੀ ਹਾਰੰਦਾ ਕਿਵੇਂ ਲੱਗਦਾ ਤੁਹਾਨੂੰ ਕਿ ਇਹ ਲਗਾਤਾਰ ਤੁਜਦੇ ਇਹਨੇ ਤੁਹਾਨੂੰ ਕੀ ਲੱਗਦਾ ਹੈ ਬਾਈ ਹਾਰਨ ਦਾ ਹਾਰ ਦਾ ਕਾਰਨ ਤੇ ਕੋਈ ਅਹੰਕਾਰ ਹੰਕਾਰੇ ਗਏ ਸੀ ਆਮ ਲੋਕਾਂ ਦਾ ਫੋਨ ਚੱਕਣੋਂ हट ਗਏ ਸੀ ਚੰਡੀਗੜ੍ਹ ਬੈਠਣ ਲੱਗੇ ਸੀ ਲੋਕਾਂ ਤੋਂ ਦੂਰ ਹੋ ਗਏ ਸੀ ਲੋਕਾਂ ਨੇ ਉਹਦਾ ਜਵਾਬ ਦਿੱਤਾ